ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਦੋਸਤੋ? ਆਪਾਂ ਕਰਨ ਲੱਗੇ ਆ ਜੀ vlog ਦੀ ਸਟਾਰਟਿੰਗ। ਆ ਬੱਚੇ ਜੇ ਉਡਾਏ ਸੀਗੇ ਇੰਨੇ ਕੁ ਬਾਹਰ ਕੱਢੇ ਆ, ਅੱਧਿਆਂ ਕੁ ਨੂੰ ਦਵਾਈ ਲਾਤੀ ਸੀਗੀ ਤੇ ਇੱਕ ਪੱਲੇ ਜਿਹੇ ਵਾਲੀ ਡਿੱਗ ਵੀ ਮੈਨੂੰ ਲੱਗਦਾ ਕਿਸੇ ਪਾਸੇ ਕੱਢਿਆ ਸੀਗਾ ਬੱਚਾ ਜਿਹਾ ਬਾਹਰ, ਉਹ ਸਾਲਾ ਦਿਸਿਆ ਹੀ ਨਹੀਂ ਮੈਨੂੰ ਬਈ, ਜਿਵੇਂ ਡਿੱਗ ਡੁੱਗ ਪਿਆ ਹੁੰਦਾ ਕਿਸੇ ਪਾਸੇ, ਨਾ ਤਾਂਹ ਤੂੰ ਹੀ ਦਿਸਿਆ। ਤੇ ਬਸ 6, 7, 8 ਕੁ 10, 9 ਕੁ ਬੱਚੇ ਬਾਹਰ ਕੱਢੇ ਆ। ਦੋ ਵੱਡੇ ਉੱਡਦੇ ਆ ਤੇ ਇੱਕ ਕੱਲ੍ਹ ਕਬੂਤਰ ਨਿਕਲ ਗਿਆ ਸੀ ਬਾਹਰ, ਆ ਗਿਆ ਸੀਗਾ ਡਿੱਗ ਡੁੱਗ ਕੇ, ਫਿਰ ਅੱਜ ਉਹ ਵੀ ਕੱਢਤਾ ਮੈਂ। ਤੇ ਉਹ ਆਪਣੀ ਚੀਨੀ ਆ ਗੁਲਾਬੀ ਬਗਲ, ਉਹ ਨਹੀਂ ਕਿਸੇ ਪਾਸੇ ਦਿਸੀ ਗੀ। ਤੇ ਦੋਵੇਂ ਬਗਲਾਂ ਵਾਲੀ ਤਾਂ ਆ ਬੈਠੀ, ਦੂਜੀ ਨਹੀਂ ਦਿਸੀ ਗੀ। ਲਓ ਜੀ, ਪਸ਼ੂ ਦਿੱਤੇ ਨਵ੍ਹਾ, ਪਸ਼ੂ ਨਵ੍ਹਾ ਕੇ ਤੇ ਮੋਟਰ ਵੀ ਬੰਦ ਕਰਨ ਵਾਲੀ ਹੈ ਜੀ। ਇਹਨੂੰ ਹਾਲ ਵੇਖ ਲਓ, ਭੈਣ ਚੋਦ ਲਿਬੜ ਵੀ ਗਈ ਥੱਲੇ ਢੋਡਾਂ ਲਾ ਲਾ ਕੇ। ਤੇ ਕਰਦੇ ਪਏ ਆ ਮੋਟਰ ਬੰਦ। ਆ ਜਾਂਦਾ ਆ ਵੀ, ਆ ਪਹਿਲੇ ਦਿਨ ਅੱਜ ਨਵਾਂ ਆ ਜਾਂਦਾ ਇਹਦਾ। ਕਿੱਧਰ ਗਿਆ ਉਹ? ਕੋਠੀ ਵੱਲੇ ਹੋ ਗਿਆ। ਤੇ ਦੋ ਤਾਂ ਉਹ ਪੁਰਾਣੇ ਹੀ ਆ, ਇੱਕ ਆ ਬੱਚਾ ਉੱਡਿਆ ਫਿਰਦਾ। ਲਓ ਬਾਈ ਜੀ, ਬਹਿਰੀ ਫੇਰ ਪਈ ਜਾਂਦੀ, ਕਬੂਤਰ ਆਪਣੇ ਚਾਰ ਹੀ ਆ। ਮੁੜ ਪੋ, ਮੁੜ ਪੋ, ਮੁੜ ਪੋ, ਮੁੜ ਪੋ। ਇੱਕ ਤਾਂ ਆ ਗਿਆ, ਆ ਨਵਾਂ ਕੱਢਿਆ ਹੋਇਆ। ਆ ਜਾਂਦਾ। ਤੇ ਬਾਕੀ ਆ ਸਾਰੇ। ਤੇ ਬਾਕੀ ਬੱਚਿਆਂ ਨੂੰ ਲੱਗੀ ਸੀ ਦਵਾਈ, ਇਹਨਾਂ ਨੂੰ ਨਹੀਂ ਲੱਗੀ ਸੀ, ਇਹ ਫਿਰ ਇੰਨੇ ਕੁ ਕੱਢੇ ਆ। ਤੇ ਕੁਛ ਅੱਜ ਜਾਲੀ ਵਾਲੇ ਕਬੂਤਰਾਂ ਨੂੰ ਦਵਾਈ ਲਾਉਣੀ ਆ। ਉਹ ਕੱਲ੍ਹ ਭੁੱਖੇ ਰੱਖੇ ਸੀਗੇ, ਉਹ ਜੂਤ ਆਊਗਾ, ਨਾਲੇ ਦੂਜੇ ਕਬੂਤਰਾਂ ਨੂੰ ਦਹੀਂ ਦੂਹੀਂ ਦੇ ਦਿਆਂਗੇ ਤੇ ਨਾਲੇ ਆਪਣਾ ਕੀ ਨਾਂ ਲੈਂਦੇ ਆ ਇਹਨਾਂ ਨੂੰ ਫਿਰ ਉਹ ਕਰ ਦਿਆਂਗੇ। ਇਹਦੇ ਵਿੱਚੋਂ ਕੁਛ ਕਬੂਤਰ ਇਕੱਠੇ ਜਿਹੇ ਹੋਏ ਬੈਠੇ ਆ, ਢਿੱਲੇ ਲੱਗਦੇ ਆ ਮੈਨੂੰ। ਲਓ ਜੀ ਬਾਈ ਜੀ, ਇੱਕਾਂ ਨੂੰ ਕੱਲ੍ਹ ਦਵਾਈ ਲੱਗ ਗਈ ਸੀ ਤੇ 17 ਨੂੰ ਲਾਤੀ ਅੱਜ। ਤੇ ਕਬੂਤਰ ਹੁਣ ਸਾਰੀ ਦਵਾਈ ਲਾਉਣ ਵਾਲੇ ਰਹਿ ਗਏ ਆ ਜੀ ਤਿੰਨ, ਬਸ ਅੱਠ ਕੁ ਕਬੂਤਰ ਰਹਿ ਗਏ ਦਵਾਈ ਲਾਉਣ ਵਾਲੇ। ਇਹਨਾਂ ਨੂੰ ਸਾਰਿਆਂ ਨੂੰ, ਇਹਨਾਂ ਨੂੰ ਵੀ ਲਾਤੀ ਆ ਤੇ ਇਹਨਾਂ ਨੂੰ 17 ਨੂੰ ਅੱਜ ਲਾਤੀ ਆ, ਇੱਕਾਂ ਨੂੰ ਕੱਲ੍ਹ ਲਾਤੀ ਸੀ, ਬਸ 17, 18 ਤੇ 9-10 ਕਬੂਤਰ ਰਹਿ ਗਏ ਜਿਨ੍ਹਾਂ ਨੂੰ ਦਵਾਈ ਲਾਉਣ ਵਾਲੀ ਆ। ਤੇ ਇੱਕ ਆਪਣਾ ਇਹਨਾਂ ਦੇ ਗਵਾਂਢੀਆਂ ਦੇ ਆਏ ਸੀ ਬਾਬੇ ਨੱਚਣ, ਤੇ ਉਹਨਾਂ ਤੋਂ ਡਰ ਕੇ ਬੱਚੇ ਉੱਡ ਗਏ ਸੀਗੇ। ਇੱਕ ਬੱਚਾ ਆਪਣਾ ਲਾਲ ਢਿੱਡ ਵਾਲਾ ਬਈ, ਉਹ ਨਹੀਂ ਆਇਆ। ਉਹਦਾ ਧਿਆਨ ਆ ਵੀ ਜੇ ਉੱਡ ਉੱਡ ਕੇ ਕਿਸੇ ਪਾਸੇ ਆਵੇ ਤਾਂ ਬਹਾਵਾਂਗੇ। ਤੇ ਆਹ ਬੱਚਾ ਵੀ ਅੱਜ ਉੱਡਿਆ ਇੱਕ ਜਿਹੜਾ ਇਹਨਾਂ ਨਾਲ ਫਿਰਦਾ।
ਬਾਈ ਲਾਈਟ ਬਾਈ ਅੱਜ ਮੋਟਰਾਂ ਵਾਲੀ ਆਈ ਨਹੀਂ, ਘੱਟੋ ਘੱਟ ਵੀ ਸੁਬਾਹ ਆ ਜਾਂਦੀ ਹੁੰਦੀ, ਕੱਲ੍ਹ ਤਾਂ 8:30 ਵਜੇ ਹੀ ਆ ਗਈ ਸੀ। ਅੱਜ ਕੋਈ ਫਾਲਟ ਫੁਲਟ ਆ, ਫਾਲਟ ਕਾਰਨ ਲਾਈਟ ਆਈ ਨਹੀਂ ਤੇ ਵੇਟ ਕਰੀ ਜਾਂਦੇ ਆ ਵੀ ਲਾਈਟ ਆਊਗੀ। ਲਾਈਟ ਕੱਟ ਛੱਡਿਆ ਹੋਇਆ, ਚਲੋ ਦੇਖਦੇ ਆ। ਤੇ ਜਿਹੜੇ ਕਬੂਤਰ ਰਹਿ ਗਏ ਹੁਣ 10 ਕਬੂਤਰ ਦਵਾਈ ਲਾਉਣ ਵਾਲੇ ਤੇ ਇੱਧਰੋਂ ਕਣਕ ਲੱਗੇ ਤਾਂ ਉੱਧਰ ਛੱਡ ਕੇ ਮੋਟਰ ਉੱਧਰ ਲੈ ਕੇ ਲਾਉਣ ਵਾਲੇ ਬਣ ਗਏ ਉੱਧਰਲੀ ਕਣਕ। ਲਓ ਬਈ ਮਿੱਤਰੋ, ਹੁਣ ਆਪਾਂ ਇਹਨਾਂ ਨੂੰ ਲਾ ਦਈਏ ਪਾਣੀ। ਪਾਣੀ ਦੇ ਗਏ ਇਹਨਾਂ ਨੂੰ ਤੇ ਕਿਉਂਕਿ ਦਵਾਈ ਖਿੱਚ ਚੁੱਕੇ ਆ ਤੇ ਹੁਣ ਇਹਨਾਂ ਨੂੰ ਸਿੱਟ ਕੇ ਇਹਨਾਂ ਦੇ 20-20 ml ਪਾਣੀ ਅੰਦਰ ਤੇ ਫੇਰ ਵੇਹਣੇ ਕੀ ਕਰਦੇ, ਜੀ ਜੂ ਕੱਢਦੇ ਆ ਕਿ ਨਹੀਂ ਕੱਢਦੇ। ਤੇ ਆਪਣੇ ਦੋ ਕਬੂਤਰ ਫਿਰਦੇ ਆ, ਟੂਸੇ ਪੂੰਝੇ ਵਾਲੀ ਤੇ ਇੱਕ ਦੇ ਤਾਂ ਰੰਗ ਲਾਇਆ ਹੀ ਨਹੀਂ ਹਜੇ, ਉਹਦਾ ਗੁਲਾਬੀ ਬਗਲਾਂ ਕਰਨੀਆਂ ਦੋਵੇਂ ਜਾਂ ਹਰੀਆਂ ਕਰਾਂਗੇ। ਤੇ ਇੱਕ ਲਾਲ ਢਿੱਡ ਵਾਲਾ ਬੱਚਾ ਆਪਣਾ ਸੁਬਾਹ ਦਾ, ਇੱਧਰ ਆਪਣੇ ਗੁਆਂਢੀਆਂ ਦੇ ਬਾਬੇ ਖੁਸਰੇ ਆਏ ਸੀ ਨੱਚਣ ਤੇ ਉਦੋਂ ਬੱਚਾ ਉੱਡ ਗਿਆ ਤੇ ਉਹ ਡਿੱਗ ਡੁੱਗ ਪਿਆ। ਚੱਲ ਜੋਤ, ਪਾਣੀ ਦੀ ਗਵੜੀ ਲਿਆ ਭਰ ਕੇ ਪੁੱਤ ਦੇ ਕੇ। ਕਰਤੀ ਹੈਂ? ਕਰਤੀ? ਮੈਂ ਵਿੱਚ ਆਉਣਾ ਪੂਰਾ। ਲਓ ਬਈ ਮਿੱਤਰੋ, ਆਪਦੇ ਜਾਣੇ ਮਿਹਨਤ ਤਾਂ ਕਰੀ ਜਾਂਦੇ ਪੂਰੀ, ਹਨਾ। ਜੀਆਂ ਵਾਲੀ ਦਵਾਈ ਲਾਈ ਸੀ, ਹੁਣ ਜੀਆਂ ਵਾਲੀ ਦਵਾਈ ਖਿੱਚ ਗਿਆ ਤੇ 1 ਘੰਟੇ ਬਾਅਦ ਆਪਾਂ ਇਹਨਾਂ ਨੂੰ ਪਾਣੀ ਦੇਣ ਲੱਗੇ ਆ, ਹਨਾ। ਗਾਂਹ ਰੱਬ ਨੂੰ ਪਤਾ ਬਈ ਕੀ ਸਿਸਟਮ ਹੋਣਾ, ਹਨਾ। ਮੇਰੀ ਫੋਟੋ ਪੂਰੀ ਆਉਂਦੀ ਹੈ ਮੂੰਹ ਵਿੱਚ, ਹੈਂ? ਤੇ ਇੱਕ ਸਾਡਾ ਕੈਮਰਾਮੈਨ ਨਵਾਂ ਹੈ ਬਸ। ਤੇ ਇਹੀ ਆ ਭਰਾਵਾ ਬਈ, ਪਾਣੀ ਧਾਣੀ ਕਬੂਤਰਾਂ ਨੂੰ ਸਹੀ ਦਿੱਤਾ ਜਾਵੇ ਤੇ ਵਿੱਚੋਂ ਕੋਈ ਇੱਕ ਅੱਧਾ ਵੀਰ ਕੇ ਰਹਿ ਵੀ ਜਾਂਦਾ, ਭੁੱਲ ਭੁੱਲ ਜਾਈਦਾ। ਫਿਰ ਚੈੱਕ ਕਰਕੇ ਤੇ ਹੁਣ ਪਤਾ ਬਈ ਕਿਹੜਾ ਰਹਿ ਗਿਆ, ਆਹੀ ਇੱਕ ਰਹਿੰਦਾ ਸੀ। ਤੇ ਬਾਈ ਕਬੂਤਰੀਆਂ ਫਿਰਦੀਆਂ ਸੀ ਆਪਣੀਆਂ ਦੋ ਕਬੂਤਰੀਆਂ, ਬਸ ਛੱਡ ਬੈਠੇ, ਥੋੜ੍ਹੀ ਜਿਹੀ ਰਿਹਾਇਸ਼ 'ਚ ਸੀਗੀਆਂ। ਫਿਰ ਉਹਨਾਂ ਨੂੰ ਬਾਈ 2 ਵਜੇ ਬਹਾ ਲਿਆ, ਇੱਕ 1:45 ਵਜੇ ਬਹਿ ਗਈ ਸੀ ਤੇ ਇੱਕ ਬਹਿ ਗਈ ਸੀ 2 ਵਜੇ। ਤੇ ਕੱਲ੍ਹ ਨੂੰ ਉਹਨਾਂ ਕਬੂਤਰੀਆਂ ਨੂੰ ਹੀ ਦਵਾਈ ਲਾਉਣ ਵਾਲੀ ਰਹਿ ਗਈ। ਬਸ 10 ਕਬੂਤਰ ਰਹਿ ਗਏ ਸਾਰੇ ਜਿਨ੍ਹਾਂ ਨੂੰ ਆਪਣੀ ਦਵਾਈ ਲਾਉਣ ਵਾਲੀ, ਤੇ ਜਾਂ ਕੋਈ ਦੋ ਚਾਰ ਨਿੱਕੇ ਬੱਚੇ ਰਹਿ ਗਏ ਹੋਣਗੇ ਜੇ ਕੋਈ ਰਹਿ ਗਏ ਤਾਂ। ਤੇ ਬਾਕੀ ਠੀਕ ਆ ਜੀ। ਬਾਕੀ ਹੁਣ ਪੱਠੇ ਨੀਰੇ ਦਾ ਵੀ ਕਰਨਾ, ਪੱਠੇ ਨੀਰੇ ਦਾ ਵੀ ਕਰਨਾ ਆਪਦਾ ਕੰਮ, ਤੇ ਕਣਕ ਨੂੰ ਪਾਣੀ ਵੀ ਛੱਡੀ ਬੈਠੇ ਆ। ਤੇ ਉਹ ਤਾਂ ਕੁਦਰਤੀ ਅੱਜ ਲਾਈਟ ਨਹੀਂ ਆਈ, ਤਾਂ ਕਰਕੇ ਥੋੜ੍ਹਾ ਜਿਹਾ ਵਿਹਲੇ ਆ, ਉਹ ਬੱਚੇ ਬੈਠੇ ਆ। ਤੇ ਇੱਕ ਆਪਣਾ ਘੰਡ ਵਾਲਾ ਕੱਲੇ ਵਾਲਾ ਉੱਡਿਆ ਫਿਰਦਾ ਸੀਗਾ, ਬਾਈ ਜੱਸੇ ਕੋਲੋਂ ਆਇਆ ਸੀ ਬੱਚਾ, ਉਹ ਮੈਨੂੰ ਦਿਸਿਆ ਹੀ ਨਹੀਂ, ਖੂਨੀ ਮੇਰੀ ਨਿਗਾਹ 'ਚੋਂ ਉਲਟ ਹੋ ਗਿਆ ਤੇ ਬਹਿ ਗਿਆ। ਤੇ ਇਹਨਾਂ ਨੂੰ ਬਾਈ ਹੁਣ ਪਾਣੀ ਲਾ ਕੇ ਹਟੇ ਆ। ਤੇ ਇੱਕ ਇਹ ਦਵਾਈ ਨਾਲ ਨਾ ਪਹਿਲਾਂ ਪਤਾ ਨਹੀਂ ਨਿੱਲ ਮਾਰ ਵੱਜਦੀ ਕਿਹੜੀ, ਕੱਲ੍ਹ ਕਬੂਤਰਾਂ ਨੂੰ ਉਹ ਲਾਈ ਸੀ ਤੇ ਅੱਜ ਬਾਈ ਜੱਸੇ ਨੇ ਦੱਸੀ, ਉਹਦਾ ਮੈਨੂੰ ਨਾਂ ਨਹੀਂ ਪਤਾ, ਅੱਜ ਉਹ ਲਾਈ ਆ। ਉਹਨੇ ਵੀ ਹਰੇ ਬਾਈ ਜਲਬਾਂ ਜੁਲਬਾਂ ਬਹੁਤ ਕੱਢੀਆਂ, ਜੀ ਵੀ ਕੱਢੇ ਤੇ ਇਹ ਵੀ ਬਾਈ ਬਹੁਤ ਮਟੀਰੀਅਲ ਕੱਢਦੀ ਆ।
ਕਬੂਤਰਾਂ ਨੂੰ ਪੱਠੇ ਵੱਢਣ ਲੱਗ ਪਏ ਆ, ਹਨਾ ਬਾਈ। ਤੇ ਇਹਦੇ ਵਿੱਚ ਮੈਂ ਤਾਂ ਝੂਠ ਨਹੀਂ ਮਾਰਦਾ, ਨਾ ਮੈਨੂੰ ਇੰਨਾ ਚੱਜ ਆ, ਠੀਕ ਆ। ਜਿਵੇਂ ਸਿੱਧੀ ਪੱਧਰੀ ਵੀਡੀਓ ਬਣ ਜਾਂਦੀ ਆ, ਮੈਂ ਕਦੇ ਕੁਛ ਕੱਟਿਆ ਨਹੀਂ, ਨਾ ਮੈਨੂੰ ਕੱਟਣਾ ਆਉਂਦਾ, ਠੀਕ ਆ। ਥੰਬਨੇਲ ਪਿਕਚਰ ਵੀ ਮੇਰੇ ਸ਼ੋਰ ਨੂੰ ਬਣਾਉਣੀ ਆਉਂਦੀ ਆ, ਅਸੀਂ ਲਾ ਦਿੰਨੇ ਆ, ਸਾਨੂੰ ਉਹ ਵੀ ਨਹੀਂ ਵੱਲ। ਤੇ ਮਨਪ੍ਰੀਤ ਮਾਨਾ ਬਾਈ ਆ ਜਿਹੜਾ ਕਬੂਤਰਾਂ ਵਾਲਾ ਭਰਾ, ਹਨਾ, ਉਹ ਬੰਦਾ ਇੱਕ ਹਿਸਾਬ ਦਾ ਮੇਰਾ ਉਸਤਾਦ ਹੀ ਆ ਉਹ। ਮੈਂ ਵੀਡੀਓ ਉਹਦੀਆਂ ਵੀਡੀਓ ਵੇਖ ਕੇ ਮੈਂ ਬਣਾਉਣ ਲੱਗਿਆ ਸੀਗਾ, ਠੀਕ ਆ। ਨਾ ਤਾਂ ਉਹ ਭਰਾ ਆਪਣੇ ਵੀਰ ਦਾ, ਨਾ ਤਾਂ ਆਪਣੇ ਕੋਲੇ ਕਨੈਕਟ ਨੰਬਰ ਆ ਉਹਦਾ ਕੋਈ, ਠੀਕ ਆ। ਵੈਸੇ ਹੀਰੋ ਵਰਗੇ ਆਪਣੇ ਲਿਹਾਜੀ ਆ, ਤੇ ਇੱਕ ਆਪਣਾ ਕੀ ਨਾਂ ਬਾਈ ਗੋਰਾ ਗੁਰੂ ਸਾਰਾ ਇਹਲੇ ਦਾ ਗਾਂਹ, ਇਹਨਾਂ ਨਾਲ ਹੀਰੋ ਵਰਗਿਆਂ ਨਾਲ ਬਹੁਤ ਚੰਗਾ ਪ੍ਰੇਮ ਆ। ਤੇ ਗਾਂਹ ਹੀਰੋ ਵਰਗਿਆਂ ਨੂੰ ਕਹਿ ਕੂ ਕੇ ਜਾਂ ਬਾਈ ਦੇ ਕੋਈ ਭਰਾ ਵੀਡੀਓ ਵੇਖਦਾ ਹੁੰਦਾ ਕੋਈ ਕਬੂਤਰਾਂ ਵਾਲਾ, ਤੇ ਗਾਂਹ ਮੇਰਾ ਵੀਰ ਕੋਈ ਜੇ ਮੇਰਾ ਉਹਦੇ ਬਾਈ ਨਾਲ ਕਨੈਕਟ ਕਰਾ ਦੇ ਤਾਂ ਬਾਹਲੀ ਸੋਹਣੀ ਗੱਲ ਆ। ਉਹ ਮੇਰਾ ਉਸਤਾਦ ਹੀ ਇੱਕ ਹਿਸਾਬ ਦਾ। ਵੀਡੀਓ ਬਾਈ ਆਪਾਂ ਉਹਨੂੰ ਵੇਖ ਕੇ ਬਣਾਉਣ ਲੱਗੇ ਸੀਗੇ, ਠੀਕ ਆ। ਤੇ ਆਪਦਾ ਬਾਈ ਖੇਤੀਬਾੜੀ ਦਾ ਵੀ ਨਾਲ ਨਾਲ ਕਰੀ ਜਾਂਦੇ ਆ, ਤੇ ਨਾਲ ਨਾਲ ਬਾਈ ਕਬੂਤਰਾਂ ਦਾ ਵੀ ਕਰੀ ਜਾਂਦੇ ਆ। ਪੁੰਨ ਪੁੰਨ ਹੀ ਆ ਕਬੂਤਰਾਂ ਦਾ ਤਾਂ ਬਾਈ, ਆਪਦੇ ਜਵਾਕਾਂ ਨਾਲੋਂ ਵੱਧ ਸੰਭਾਲੀ ਦਾ ਉਹਨਾਂ ਨੂੰ, ਜਿੰਨੇ ਕੁ ਜੋਗਰੇ ਹੈਗੇ ਆ। ਲਓ ਜੀ ਬਾਈ ਜੀ, ਪੱਠੇ ਵੱਢਤੇ ਆ ਤੇ ਕੁਤਰ ਵੀ ਦਿੱਤੇ ਆ। ਹਜੇ ਮਾਤਾ ਦੀ ਥੋੜਾ ਜਿਹਾ ਸਦਿਆਂ ਭਾਈ, ਰੋਕ ਕੇ ਪਾਵਾਂਗੇ। ਮੈਂ ਜੋਤ ਨੂੰ ਕਿਹਾ ਸੀ ਤੂੰ ਯਾਰ ਕਬੂਤਰੀ ਲਾ ਲਿਆ, ਲਾਈਟ ਨੂੰ ਡੀਕਿਆਂ, ਲਾਈਟ ਆਈ ਨਹੀਂ। ਤੇ ਹੁਣ ਇਹਨਾਂ ਨੂੰ ਵੀ ਛਾਵੇਂ ਕਰੀਏ। ਪਾਣੀ ਪੂਣੀ ਪਤਾ ਨਹੀਂ ਖਿੱਚਿਆ ਇਹਨਾਂ ਨੇ, ਜੇ ਪਾਣੀ ਖਿੱਚ ਲਿਆ ਤਾਂ ਫਿਰ ਤਾਂ ਖੁੱਡੇ ਛੱਡ ਦਿਆਂਗੇ, ਜੇ ਨਾ ਖਿੱਚਿਆ ਫਿਰ ਰੋਕ ਕੇ ਛਾਵੇਂ ਕਰ ਦਿਆਂਗੇ। ਇਹਨਾਂ ਨੂੰ ਕਿਰਾਂ ਛਾਵੇਂ ਕਰ ਦਈਏ ਤੇ ਫਿਰ ਬਾਅਦ ਚ ਵੇਖਾਂਗੇ। ਲੋ ਬਾਈ ਜੀ, ਆਪਣਾ ਢਿੱਡ ਵਾਲਾ ਆ ਗਿਆ, ਹੋ ਬੈਠਾ ਸਾਹਮਣੇ। ਇਸੇ ਦੀ ਟੈਨਸ਼ਨ ਸੀਗੀ। ਤੇ ਹੁਣ ਆਪਣੇ ਕਬੂਤਰ ਉੱਡੇ ਫਿਰਦੇ ਆ, ਦੋ ਘੰਡਾਂ ਵਾਲੇ, ਇੱਕ ਬਗਲ ਵਾਲਾ, ਇੱਕ ਕਾਲੇ ਪੂੰਝੇ ਵਾਲਾ। ਨਵੇਂ ਕਬੂਤਰ ਉੱਡੇ ਆ ਤਿੰਨ। ਉਹ ਕਬੂਤਰ ਬਾਈ ਜੀ ਪਾਉਣ ਲੱਗੇ ਪਏ ਆ ਤੇ ਜੋਤ ਵਰਗੇ ਧੋਣ ਲੱਗੇ ਪਏ ਮੋਟਰਸਾਈਕਲ, ਕਿਉਂਕਿ ਦੂਜਾ ਜਿਹੜਾ ਆਪਣਾ ਸਪਲੈਂਡਰ ਸੀਗਾ ਬਾਈ, ਉਹ ਨਾ ਖੜਾ ਹੀ ਸੀ 6 ਕੁ ਮਹੀਨਿਆਂ ਤੋਂ। ਤੇ ਉਹਨੂੰ ਮੈਂ ਅੱਜ ਜੋਤ ਨੂੰ ਕਿਹਾ ਬਈ ਇਹਨੂੰ ਕੱਢ, ਇਹ ਪੈਂਚਰ ਸੀ ਅਗਲਾ ਟਾਇਰ, ਪੈਂਚਰ ਪੁੰਚਰ ਲਵਾ ਕੇ ਇਹਨਾਂ ਨੇ ਲਿਆਂਦਾ। ਤੇ ਜੋਤ ਨੂੰ ਮੈਂ ਕਿਹਾ ਵੀ ਤੂੰ ਆਪਦਾ ਇਹਨੂੰ ਸੰਭਾਲ ਤੇ ਇਹਨੂੰ ਧੋ ਕੇ ਤੇ ਇਹਦਾ ਥੋੜਾ ਜਿਹਾ ਇੰਡੀਕੇਟਰ ਪਾਉਣ ਵਾਲੇ ਟੁੱਟ ਗਏ ਸੀ, ਸਰਫ ਨਾਲ ਧੋਈ ਜਾਂਦਾ ਇਹ। ਤੇ ਇਹ ਕਹਿੰਦਾ ਸੀਗਾ ਦੂਜਾ ਮੋਟਰਸਾਈਕਲ ਧੋਣਾ, ਮੈਂ ਕਿਹਾ ਧੋ ਤਾਂ ਦੇ ਭਰਾਵਾ ਉਹ, ਤੇ ਉਹਦੇ ਪਲੱਗ 'ਚ ਲਿਫਾਫਾ ਲਫੂਫਾ ਲਾ ਲਈ, ਹਨਾ। ਤੇ ਬਾਈ ਜੀ ਉਹ ਰਹਿ ਗਏ ਕਬੂਤਰ ਛੇ ਸੱਤ ਫਿਰਦੇ, ਉਹਨਾਂ ਨੂੰ ਬਹਾਈ ਜਾਂਦੇ ਆ, ਤਾੜਦੇ ਤੋਂ ਹੀ ਉੱਡੇ ਹੈ ਤਾਂ।
ਲਓ ਜੀ ਬਾਈ, ਗੋਰੇ ਦੀ ਦੁਕਾਨ ਤੇ ਆਏ ਸੀ। ਇੱਥੇ ਆਪਣੇ ਕਬੂਤਰਾਂ ਵਾਲੇ ਯਾਰ ਬੇਲੀ ਮਿਲ ਗਏ। ਇੱਕ ਆ ਖੜਾ, ਦੂਜਾ ਮਿਸਤਰੀ ਆ ਖੜਾ। ਇੱਧਰ ਵੀ ਸੰਗਤ ਬੈਠੀ ਆ, ਪਰ ਉਹ ਗਾਲਾਂ ਗਾਲਾਂ ਨਾ ਕੱਢਣ ਲੱਗ ਪੈਣ ਮੈਨੂੰ। ਉਹ ਬਾਬੇ ਇਕੱਠੇ ਹੋਏ ਬੈਠੇ ਸਾਰੇ, ਉਹਨਾਂ ਦੇ ਕੋਲ ਨਹੀਂ ਜਾਂਦੇ ਆਪਾਂ, ਕਿਉਂਕਿ ਬਾਬੇ ਗਾਲਾਂ ਵੀ ਕੱਢਣ ਲੱਗ ਪੈਂਦੇ ਆ। ਆ ਬਈ ਮੇਰੇ ਪਿੰਡ ਦਾ ਅੱਡਾ, ਠੀਕ ਆ। ਇੱਧਰ ਬੁੜੀਆਂ ਬੈਠੀਆਂ, ਇੱਧਰ ਆਪਾਂ ਕੈਮਰਾ ਕਰ ਨਹੀਂ ਸਕਦੇ ਗੇ, ਕਿਉਂਕਿ ਆਪਾਂ ਸਾਫ ਸੁਥਰੇ vlog ਬਣਾਉਂਦੇ ਆਪਾਂ, ਕਿਸੇ ਦੀ ਆਤਮਾ ਹਰਟ ਨਹੀਂ ਕਰਨੀ। ਇੱਕ ਬੰਦਾ ਆ ਖੜਾ। ਇਹ ਗੁਰੂ ਦੀ ਦੁਕਾਨ ਆ, ਜੈਦਕਾ ਕਰਿਆਨਾ ਸਟੋਰ, ਵੱਧ ਤੋਂ ਵੱਧ ਪਹੁੰਚੋ ਇੱਥੇ। ਲਓ ਬਈ ਮਿੱਤਰੋ, ਆਪਾਂ ਬਹਾਉਣ ਲੱਗੇ ਪਏ ਆ ਆਪਣੇ ਚਾਰ ਪੰਜ ਕਬੂਤਰ, ਜਿਹੜੇ ਨਵੇਂ ਹੀ ਆ ਸਾਰੇ, ਤਾੜਦਿਆਂ ਤੋਂ ਉੱਡੇ ਸੀਗੇ। ਇਹਨਾਂ ਨੂੰ ਹੁਣ ਲਈਏ ਬਹਾ। ਯਾਰ ਇੱਕ ਕਬੂਤਰ ਸ਼ਾਇਦ ਉੱਚਾ ਸੀਗਾ, ਉਹ ਮੈਨੂੰ ਦਿਖਿਆ ਨਹੀਂ, ਮੈਂ ਉਸੇ ਹੀ ਵੇਖੀ ਜਾਂਦਾ। ਆਹ ਝਾਲਰ ਬਗਲ ਵਾਲਾ ਹੋ ਗਿਆ, ਆਹ ਹੋ ਗਏ ਤਿੰਨ ਚਾਰ ਨਵੇਂ ਆ। ਉਹ ਤਾਂ ਹੁੰਦਾ ਉਹ ਮਗਰ। ਆਹ ਦੋ ਕਬੂਤਰ ਨਹੀਂ ਆਪਣੇ ਕਿਸੇ ਦੇ, ਇਹਨਾਂ 'ਚ ਇੱਕ ਕਬੂਤਰ ਆਪਣਾ ਸ਼ਾਇਦ ਹੈ ਨਹੀਂ ਗਾ, ਪਤਾ ਨਹੀਂ ਕਿੱਧਰ ਡਿੱਗ ਡੁੱਗ ਪਿਆ ਜਾਂ। ਚਲੋ ਇਹਨਾਂ ਨੂੰ ਬਹਾਈਏ, ਬਾਕੀ ਬਾਅਦ ਚ ਦੇਖਦੇ। ਲੋ ਬਾਈ ਮਿੱਤਰੋ, ਆ ਜਾਂਦਾ ਕਬੂਤਰ, ਬਹਾਈ ਜਾਂਦੇ ਆ, ਆ ਜਾਂਦਾ। ਤੇ ਜੋਤ ਭੜਕਾਈ ਜਾਂਦਾ ਛਤਰੀ। ਜਮਾਂ ਬਹਿ ਚੱਲਿਆ ਸੀ ਆ ਕਬੂਤਰ ਜਿਹਾ, ਉੱਡ ਖੜਾ ਮੁੜ ਕੇ, ਤੇ ਉਹ ਬੈਠਾ ਨਹੀਂਗਾ। ਹੁਣ ਇਹ ਛੋਰ ਜਿਹਾ ਛਤਰੀ ਹਿਲਾਉਣੋਂ ਹਟ ਜਾਂਦਾ ਵੇਚਦੀ ਨਹੀਂ ਬਹੀ ਜਾਵੇ। ਉਹ ਮੁੜ ਪਿਆ, ਹੁਣ ਇਹ ਛਤਰੀ ਨਹੀਂ ਹਿਲਾਉਂਦਾ ਛਤਰੀ। ਬਈ ਟਾਵਰ ਤੇ ਜਾਂਦਾ, ਅੱਗੇ ਕਦੇ ਟਾਵਰ ਤੇ ਗਿਆ ਨਹੀਂ ਤੇ ਹੁਣ ਇਹ ਬੰਦ ਪਿਆ ਪਿਆ ਅੱਜ ਨਿਕਲਿਆ, ਤਾਂ ਹੀ ਇੰਨਾ ਜ਼ੋਰ ਲਾਈ ਜਾਂਦੇ ਤੇ।